ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਅੱਜ ਪਿੰਡ ਹਿੰਮਤਪੁਰੇ ਜੋ ਨੇਕ ਕਾਰਜ ਹੋਇਆ ਤੇ ਉਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਬਕਾ ਪੰਚਾਇਤ ਜੋ ਮੀਂਹ ਦੇ ਕਾਰਨ ਚੋ ਰਹੇ ਬਾਲਿਆਂ ਵਾਲੇ ਘਰਾਂ ਦੇ ਵਿੱਚ ਜਾ ਕੇ ਡੋਰ ਟੂ ਡੋਰ ਦੋ ਸੌ ਤੀਹ ਤਰਪਾਲਾਂ ਵੰਡੀਆਂ ਗਈਆਂ। ਅਜਿਹੀ ਘੜੀ ਦੇ ਵਿੱਚ ਤਾਂ ਡੁੱਬਦਿਆਂ ਨੂੰ ਕਹਿੰਦੇ ਹੁੰਦੇ ਆ ਤਿਨਕੇ ਦਾ ਹੀ ਸਹਾਰਾ ਹੁੰਦਾ ਹੈ। ਔਖੀ ਘੜੀ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ ਤੇ ਇਹੋ ਜਿਹੀ ਜਿਹੜੀ ਆ ਸੱਚੀ ਇਨਸਾਨੀਅਤ ਇਹਨੂੰ ਆਪਾਂ ਕਹਿ ਸਕਦੇ ਹਾਂ ਤੇ ਅੱਜ ਉਹੀ ਕਾਰਜ ਹੋਇਆ। ਧੰਨਵਾਦ ਕਰਦੇ ਹਾਂ ਭੈਣ ਜਸਨਪ੍ਰੀਤ ਕੌਰ ਦਾ ਆਸਟ੍ਰੇਲੀਆ ਦਾ, ਜਿਨ੍ਹਾਂ ਨੇ ਇਹ ਸੇਵਾ ਕੀਤੀ ਤੇ ਉਹਨਾਂ ਦੇ ਪਰਿਵਾਰ ਨੂੰ ਸਾਬਕਾ ਪੰਚਾਇਤ ਸਰੋਪਾ ਪਾ ਕੇ ਸਨਮਾਨਿਤ ਕਰ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਡਾਕਟਰ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਚੈਨਲ ਸੰਦਲੀ ਸੁਪਨੇ ਦਾ। ਤੇ ਅੱਜ ਅਸੀਂ ਅ, ਜਿਹੜੇ ਮਕਸਦ ਲਈ ਇਕੱਠੇ ਹੋਏ ਆ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਆ ਜੋ ਪੰਜਾਬ ਦੇ ਅੱਜ ਹਾਲਾਤ ਨੇ, ਮਾੜੇ ਮੌਸਮ ਦਾ ਕਰਕੇ ਬਹੁਤ ਬਦ ਤੋਂ ਬੱਤਰ ਦਿਨ ਪਰ ਦਿਨ ਹੁੰਦੇ ਜਾ ਰਹੇ ਆ। ਬੇਸ਼ੱਕ ਜਿਹੜੇ ਦਰਿਆਈ ਏਰੀਏ ਆ, ਉਧਰ ਜਿਹੜਾ ਪਾਣੀ ਪੰਦਰਾਂ ਪੰਦਰਾਂ ਫੁੱਟ ਜਿਹੜਾ ਚੜ੍ਹ ਗਿਆ, ਉੱਥੋਂ ਦਾ ਜਨਜੀਵਨ ਜਿਹੜਾ ਬਿਲਕੁਲ ਹੀ ਅ, ਜਿਹੜਾ ਅ, ਖਰਾਬ ਹੋ ਚੁੱਕਿਆ। ਲੋਕਾਂ ਦੇ ਪਸ਼ੂ ਡੰਗਰ ਤੇ ਲੋਕਾਂ ਦਾ ਜਿਹੜਾ ਘਰ ਦਾ ਸਮਾਨ ਆ, ਘਰ ਆ ਜਿਹੜੇ ਉਹ ਡਿੱਗੀ ਜਾਂਦੇ ਆ ਤੇ ਲੋਕ ਘਰੋਂ ਜਿਹੜੇ ਬੇਘਰ ਹੋ ਗਏ ਆ। ਸੋ ਉਸੇ ਲੜੀ ਦੇ ਤਹਿਤ ਹੀ ਜਿਹੜਾ ਅ, ਇਹ ਪੰਜਾਬ ਆ, ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਆ, ਤੇ ਪੰਜਾਬੀ ਹਮੇਸ਼ਾ ਜਦੋਂ ਵੀ ਕਦੇ ਇਕੱਲੇ ਪੰਜਾਬ ਤੇ ਨਹੀਂ, ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇੱਦਾਂ ਦੀ ਕਰੋਪੀ ਹੁੰਦੀ ਆ ਤਾਂ ਪੰਜਾਬੀ ਹਮੇਸ਼ਾ ਜਿਹੜੇ ਮੂਹਰੇ ਹੋ ਕੇ ਖੜ੍ਹਦੇ ਆ। ਤੇ ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਸੁਖਮੰਦਰ ਸਿੰਘ ਮੰਦਰੀ, ਜਿਹੜੇ ਅ, ਕਾਫੀ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਵਰਗਵਾਸ ਹੋ ਗਏ ਸੀ, ਤੇ ਬੜੇ ਇੱਕ ਚੰਗੇ ਪਰਿਵਾਰ ਤੋਂ ਤੇ ਚੰਗੀ ਸੋਚ ਰੱਖਣ ਵਾਲਾ ਸਾਡਾ ਭਰਾ ਸੀ ਉਹ। ਤੇ ਉਹਨਾਂ ਦਾ ਪਰਿਵਾਰ ਅੱਜ ਸਾਡੇ ਨਾਲ ਬੈਠਾ, ਸਾਡੀ ਭੈਣ ਬੈਠੀ ਆ ਤੇ ਨਾਲ ਉਹਨਾਂ ਦਾ ਬੇਟਾ ਜਿਹੜਾ ਬੈਠਾ ਇੱਥੇ, ਤੇ ਸਾਡੀ ਅ, ਬਹੁਤ ਹੀ ਲਾਡਲੀ, ਬਹੁਤ ਸਿਆਣੀ ਸਾਡੀ ਕੁੜੀ ਜ- ਜਸ਼ਨਪ੍ਰੀਤ ਕੌਰ, ਅ, ਜਿਹੜੀ ਉਹ ਵਿਦੇਸ਼ ਆਸਟ੍ਰੇਲੀਆ ਦੇ ਵਿੱਚ ਰਹਿੰਦੀ ਆ। ਤੇ ਉਹ ਹਮੇਸ਼ਾ ਹੀ ਜਦੋਂ ਵੀ ਕਦੇ ਸਾਨੂੰ ਪਹਿਲਾਂ ਵੀ ਚਾਹੇ ਕੋਈ ਪਿੰਡ ਦਾ ਮਸਲਾ ਹੋਵੇ, ਚਾਹੇ ਕਿਤੇ ਲੋੜ ਹੋਵੇ, ਤਾਂ ਅਸੀਂ ਜਦੋਂ ਵੀ ਉਹਨਾਂ ਨੂੰ ਕਿਤੇ ਯਾਦ ਕਰਿਆ ਤੇ ਉਹ ਹਮੇਸ਼ਾ ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਤੇ ਮੈਂ ਧੰਨਵਾਦ ਕਰਦਾ ਸਾਡੀ ਭੈਣ ਦਾ, ਜਸ਼ਨ ਜਸ਼ਨਪ੍ਰੀਤ ਦਾ, ਕਿਉਂਕਿ ਐਸ ਇਸ ਵਾਰੀ ਉਹਨਾਂ ਨੇ ਸਾਨੂੰ ਆਪ ਖੁਦ ਫੋਨ ਕੀਤਾ ਤੇ ਫੋਨ ਕਰਕੇ ਉਹਨਾਂ ਨੇ ਕਿਹਾ ਵੀ ਵੀਰੇ, ਵੀ ਜਿੱਥੇ ਵੀ ਕਿਤੇ ਤੁਹਾਨੂੰ ਆਪਣੇ ਚਾਹੇ ਪਿੰਡ ਹਿੰਮਤਪੁਰੇ ਚਾਹੇ ਕਿਤੇ ਬਾਹਰ ਜੇ ਕਿਤੇ, ਸੋ ਸਾਡੀ ਭੈਣ ਨੇ ਜਿਹੜਾ ਜਸ਼ਨਪ੍ਰੀਤ ਕੌਰ ਨੇ ਕਿਹਾ ਵੀ ਕਿਤੇ ਵੀ ਸਮੱਗਰੀ ਦੀ ਕਿਸੇ ਵੀ ਚੀਜ਼ ਦੀ ਜ਼ਰੂਰਤ ਆ ਤੇ ਅਸੀਂ ਅ, ਤੁਹਾਡਾ ਸਹਿਯੋਗ ਦੇਵਾਂਗੇ। ਸੋ ਮੈਂ ਅੱਜ ਅ, ਸਾਡੇ ਪਿੰਡ ਹਿੰਮਤਪੁਰਾ ਦੀ ਜਿਹੜੀ ਸਾਬਕਾ ਪੰਚਾਇਤ ਦੇ ਮੈਂਬਰ ਸਾਹਿਬ ਸਾਡੇ ਨਾਲ ਬੈਠੇ ਆ ਸਾਰੇ, ਸੋ ਮੈਂ ਉਸ ਭੈਣ ਦਾ ਧੰਨਵਾਦ ਕਰਦਾ ਜਿਹਨੇ ਆਪਦੇ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਅੱਜ ਪਿੰਡ ਦੇ ਵਿੱਚ ਜਿੰਨਾ ਲਗਭਗ ਸਾਰੇ ਹੀ ਲੋਕਾਂ ਦੇ ਜਿਹੜੇ ਆ ਟੈਲ ਬਾਲੇ ਵਾਲੀਆਂ ਛੱਤਾਂ ਉਹ ਸਾਰੀਆਂ ਚੋਈ ਜਾਂਦੀਆਂ ਤੇ ਕੁਛ ਤਾਂ ਘਰ ਜਿਹੜੇ ਢਹਿ ਵੀ ਚੁੱਕੇ ਆ। ਸੋ ਜਿਹੜਾ ਢਹਿਣ ਵਾਲਾ ਉਹ ਥੋੜ੍ਹਾ ਜਿਹਾ ਬਜਟ ਵੱਡਾ ਹੋ ਜਾਂਦਾ, ਪਰ ਪਰਮਾਤਮਾ ਕਿਰਪਾ ਕਰੇ ਸਾਡੇ ਕੋਲ ਹੋਰ ਵੀ ਜਿਹੜੇ ਡੋਨਰ ਹੈਗੇ ਆ, ਅਸੀਂ ਉਹਨਾਂ ਨਾਲ ਸੰਪਰਕ ਦੇ ਵਿੱਚ ਆ। ਤੇ ਇਸ ਭੈਣ ਨੇ ਜਿਹੜਾ ਹੈਗਾ ਕਾਗਜ਼ ਜਿਹੜਾ ਉੱਪਰ ਪਲਾਸਟਿਕ ਦਾ ਪਾਉਣ ਦੇ ਲਈ ਜਿਹੜੇ ਘਰ ਚੋਂਦੇ ਆ, ਉਹਦੇ ਲਈ ਵੀਹ ਹਜ਼ਾਰ ਰੁਪਈਏ ਦੀ ਜਿਹੜੀ ਸੇਵਾ ਕੀਤੀ ਆ। ਸੋ ਮੈਂ ਸਮੁੱਚੀ ਜਿਹੜੀ ਸਾਬਕਾ ਗ੍ਰਾਮ ਪੰਚਾਇਤ ਵੱਲੋਂ ਭੈਣ ਦਾ ਧੰਨਵਾਦ ਕਰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਜਿਹੜਾ ਵੀ ਕੋਈ ਮਨੁੱਖ ਸੇਵਾ ਦੇ ਲਈ ਤਿਲ ਫੁੱਲ ਕੱਢਦਾ ਏ, ਪਰਮਾਤਮਾ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ਿਸ਼ ਕਰਨ ਤੇ ਜਿਹੜੀ ਉਹਨਾਂ ਦੀ ਕਮਾਈ ਦੇ ਵਿੱਚ ਹੋਰ ਜਿਹੜਾ ਵਾਧਾ ਕਰਨ। ਸੋ ਅੱਜ ਸਾਡੇ ਕੋਲੇ ਪਰਿਵਾਰ ਜਸ਼ਨਪ੍ਰੀਤ ਦੇ ਜਿਹੜੀ ਮਾਤਾ ਜੀ ਤੇ ਜਸ਼ਨਪ੍ਰੀਤ ਦਾ ਜਿਹੜਾ ਬ੍ਰਦਰ ਉਹ ਪਹੁੰਚਿਆ ਤੇ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਕਿਉਂਕਿ ਸਾਡੀ ਬੇਟੀ ਉਹ ਵਿਆਹੀ ਹੋਈ ਆ ਤੇ ਮੈਂ ਧੰਨਵਾਦ ਕਰੂੰਗਾ ਸਾਡੇ ਜਿਹੜੇ ਸਤਿਕਾਰਯੋਗ ਸਾਡਾ ਭਰਾ, ਸਾਡਾ ਦਮਾਦ ਲੱਗਦਾ, ਸਾਡੇ ਪਿੰਡ ਦਾ ਪ੍ਰਾਹੁਣਾ ਏ ਸੁਖਦਰਸ਼ਨ ਸਿੰਘ, ਮੈਂ ਉਹਦਾ ਵੀ ਧੰਨਵਾਦ ਕਰੂੰਗਾ ਕਿਉਂਕਿ ਵੈਸੇ ਜੇ ਆਪਾਂ ਦੇਖੀਏ ਅੱਜ ਕੱਲ੍ਹ ਲੋਕ ਜਿਹੜਾ ਘੱਟ ਉਹ ਕਰਦੇ ਆ, ਆਪਣੇ ਪਿੰਡਾਂ ਵੱਲ ਨੂੰ ਖਿੱਚ ਜ਼ਿਆਦਾ ਕਰਦੇ ਆ। ਸੋ ਮੈਂ ਉਹਦਾ ਵੀਰ ਦਾ ਵੀ ਧੰਨਵਾਦ ਕਰਦਾ ਵੀ ਉਹਨੇ ਜਿਹੜੀ ਆਪਦੀ ਕਿਰਤ ਕਮਾਈ ਕਰਕੇ ਜਿਹੜੇ ਪਿੰਡ ਦੇ ਲਈ ਜਿਹੜੀ ਸਹਾਇਤਾ ਭੇਜੀ ਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਸਮੁੱਚੀ ਸਾਰੀ ਸਾਬਕਾ ਗ੍ਰਾਮ ਪੰਚਾਇਤ ਪਿੰਡ ਹਿੰਮਤਪੁਰਾ ਵੱਲੋਂ। ਸੋ ਅੱਜ ਸਮੁੱਚੀ ਜਿਹੜੀ ਸਾਬਕਾ ਗ੍ਰਾਮ ਪੰਚਾਇਤ ਵੱਲੋਂ ਪਰਿਵਾਰ ਦਾ ਧੰਨਵਾਦ ਤੇ ਉਹਨਾਂ ਨੂੰ ਸਰੋਪਾ ਦੇ ਕੇ ਜਿਹੜਾ ਅਸੀਂ ਸਨਮਾਨ ਉਹਨਾਂ ਕਰਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਆ ਜੀ ਪਰਿਵਾਰ ਦਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਹਾਂ ਬਾਈ ਜੀ, ਧੰਨਵਾਦ ਪੰਚਾਇਤ ਦਾ, ਇਹਦਾ ਅਹ, ਪੁਰਾਣੀ ਦਾ, ਜਿਨ੍ਹਾਂ ਨੇ ਸਾਰੇ ਪਿੰਡ ਨਾਲ ਹੀ ਉਹ ਕਰਿਆਗਾ ਵੀ ਕਾਗਜ਼ ਵੰਡੇ ਆ ਤੇ ਆਪਾਂ ਸਰਦਾ ਆਪਣਾ ਕਿਸੇ ਲੋੜਵੰਦ ਨੂੰ ਇਹ ਦਿੱਤਾ ਜਾਵੇ।
ਇਹ ਡਾਕਟਰ ਸਾਹਿਬ ਬਹੁਤ ਧੰਨਵਾਦ ਆ ਬਾਈ ਕਾਕੇ ਦਾ, ਕਿਉਂਕਿ ਇਹੋ ਜਿਹੇ ਸ਼ਖਸ ਅੱਜ ਕੱਲ੍ਹ ਬਹੁਤ ਘੱਟ ਆ। ਨਹੀਂ ਅਗਲਾ ਕਹਿੰਦਾ ਅਸੀਂ ਘਰ ਭਰ ਲਈਏ ਆਪਦਾ, ਤੇ ਅਸੀਂ ਆਏ ਆ, ਬਹੁਤ ਸਤਿਕਾਰ ਪਿਆਰ ਦਿੱਤਾ ਇਹਨਾਂ ਨੇ, ਚਾਹ ਪਾਣੀ ਪੁੱਛਿਆ ਤੇ ਇਹ ਕਹਿੰਦੇ ਜੀ ਵੀ ਮੇਰਾ ਸਰਦਾ ਕਿਸੇ ਹੋਰ ਦਾ ਡੰਗਾ ਲੈ ਜੇ। ਸੋ ਇਹ ਲੋਕਾਂ ਨੂੰ ਇਹ ਮੈਸੇਜ ਜਾਣਾ ਚਾਹੀਦਾ ਏ ਵੀ ਜੇ ਆਪਾਂ ਠੀਕ ਆ ਤੇ ਗਾਂਹ ਕਿਸੇ ਦਾ ਡੰਗਾ ਲੈ ਜੇ। ਵੀ ਪੰਚਾਇਤ ਚ ਅਸੀਂ ਤਾਂ ਪਿਛਲੀ ਵਾਰੀ ਸੀਗੇ, ਚੱਲ ਫੇਰ ਵੀ ਜਿੰਨੇ ਕੁ ਜੋਗੇ ਅਸੀਂ ਕਰੀ ਜਾਂਦੇ ਆ।
ਕੋਈ ਕੋਈ ਨੀ ਕੋਈ ਨੀ ਪੁੱਤ, ਜਿੰਨੇ ਜੋਗੇ ਫਿਰ ਇਹੀ ਤਾਂ ਪਿੰਡ ਦਾ ਕੰਮ ਹੁੰਦਾ, ਕੋਈ ਦੇਤਾ ਕੋਈ ਦੇਤਾ।
ਹਾਂ
ਮਾਲਕ ਤੁਹਾਨੂੰ ਤੰਦਰੁਸਤੀ ਦੇਵੇ ਸੱਚੇ ਪਾਤਸ਼ਾਹ।
ਚੱਲ ਧੰਨਵਾਦ ਤੁਹਾਡਾ ਬਹੁਤ।
ਬਸ ਠੀਕ ਹੈ।